ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆਪਾਂ ਤਾਂ ਵੀਰੇ ਕੋਰੇ ਕਰਕੇ ਪੂਰਾ ਜ਼ੋਰ ਆ ਪਾਣੀ ਦਾ, ਸਾਰੇ ਪਾਸੇ ਪਾਣੀ ਚੱਲਦਾ ਵੀਰੇ ਪੂਰਾ ਵਧੀਆ ਤਰੀਕੇ ਨਾਲ। ਤੇ ਲਾਈਟ ਨਹੀਂ ਵੀ ਸੀ ਆਈ, ਇੱਕ ਦੋ ਮੋਟਰਾਂ ਤੇ ਉੱਥੇ ਜਨਰੇਟਰ ਵੀ ਚਲਾਏ ਹੋਏ ਆ। ਤੇ ਤੁਸੀਂ ਵੀ ਸਾਰੇ ਵੀਰ ਆਪਦੇ ਪਾਣੀ ਲਾਈ ਚੱਲੋ। ਕਈ ਵੀਰ ਪੁੱਛਦੇ ਆ ਵੀ ਵੀਰੇ ਪਾਣੀ ਰੋਜ਼? ਨਹੀਂ ਵੀਰੇ, ਰੋਜ਼ ਨਹੀਂ, ਪਾਣੀ ਲਾਣ ਵੀ ਆਪਾਂ ਆਲੂ ਨਹੀਂ ਖਰਾਬ ਕਰਨਾ, ਕੋਰੇ ਤੋਂ ਬਚਾ ਕੇ ਕੀ ਕਰਨਾ ਫਿਰ ਜੇ ਪਾਣੀ ਨਾਲ ਹੀ ਖਰਾਬ ਕਰ ਲੈਣਾ। ਵੀਰੇ ਬਸ ਵੀ ਆਲੂ ਨੂੰ ਗਿੱਲਾ ਰੱਖੋ, ਵੀ ਸਲਾ ਸੁੱਕਾ ਨਾ ਹੋਵੇ। ਪਹੀ ਦੇ ਨਾਲ ਨੂਣ ਵਾਲੇ ਸਿਆੜਾਂ 'ਚ ਪਾਣੀ ਲਾ ਦਿਓ ਹਨਾ, ਤੇ ਵੀ ਬਸ ਆਲੂ ਸੁੱਕਾ ਨਹੀਂ ਚਾਹੀਦਾ ਵੀਰੇ, ਬਸ ਉਨਾ ਕੁ ਧਿਆਨ ਰੱਖੋ। ਇਹ ਆਪਣਾ ਪਖਰਾਜ ਆ ਛੋਟਾ ਬਚਾ, ਹਜੇ ਬਚਾ ਤੇ ਪਰ ਇਹਨੂੰ ਪਾਣੀ ਲਾ ਕੇ ਰੱਖਿਆ ਤੇ ਗਿੱਲਾ ਵਾ ਪਿਆ ਪੂਰਾ। ਤੇ ਉਧਰ ਐਲ ਆਰ ਆਪਣਾ ਅਗੇਤਾ ਹੈ ਤਾਂ ਪੱਟਣ ਵਾਲਾ ਹੋਇਆ ਹੋਇਆ, ਪਰ ਫੇਰ ਵੀ ਪਾਣੀ ਚਲਾਇਆ ਹੋਇਆ ਵੀ ਚਲੋ ਚੱਲੀ ਜਾਣ ਦੋ ਪਾਣੀ। ਆਹ ਦੇਖੋ ਇੱਧਰ ਇਹਨੂੰ ਵੀ ਲਾਉਣਾ ਪਾਣੀ। ਸਾਈਜ਼ ਤਾਂ ਬਹੁਤ ਵਧੀਆ ਬਣਿਆ ਹੋਇਆ ਐਲ ਆਰ ਦਾ, ਪੂਰਾ ਵਧੀਆ ਐਨ ਵਧੀਆ ਗਰੋਥ ਹੋਈ ਹੋਈ ਐਲ ਆਰ ਦੇ ਆਲੂ ਦੀ। ਤੇ ਨਾਲੇ ਵੀਰੇ ਦੇਖ ਲਓ, ਕੋਈ ਬਾਹਲੀਆਂ ਆਪਾਂ ਸਪਰੇਹਾਂ ਨਹੀਂ ਕਰਦੇ, ਤੁਹਾਡੇ ਮੂਹਰੇ ਹੀ ਆ ਵੀਰੇ ਸਾਰਾ ਆਪਣਾ ਡਾਟਾ, ਜੋ ਵੀ ਮੈਂ ਕਰਦਾ ਵਾਂ ਸਾਰਾ ਕੁਝ ਤੁਹਾਨੂੰ ਦਿਖਾ ਕੇ ਹੀ ਕਰਦਾ ਹਨਾ, ਕਿ ਕੋਈ ਇੱਕ ਵੀ ਚੀਜ਼ ਨਹੀਂ ਹੈਗੀ। ਹੈਲੋ, ਤੇ ਜਦੋਂ ਨਾ ਵੀਰੇ ਮੈਂ ਤਾਂ ਤੁਹਾਨੂੰ ਸਾਰਾ ਕੁਝ ਦਿਖਾ ਕੇ ਹੀ ਕਰਦਾ ਹਨਾ, ਜਿਹੜਾ ਵੀ ਕੁਝ ਕਰਦਾ। ਤੇ ਤੁਹਾਨੂੰ ਇਹਦਾ ਵੀ ਅਰਥ ਦਿਖਾ ਦਿੰਦਾ। ਆ ਦੇਖ ਲਓ, ਇਹਦੇ ਤੇ ਵੀਰੇ ਦੋ ਸਪਰੇਹਾਂ ਹੋਈਆਂ ਨੇ। ਇੱਕ ਸਪਰੇਅ ਆਪਾਂ ਫੰਗੀਸਾਈਡ ਦੀ ਯਾਨੀ ਕਿ ਉਹ ਕਰੀ ਸੀਗੀ ਕੁਸਾਈਡ ਵਗੈਰਾ ਦੀ, ਤੇ ਪੂਰਾ ਵਧੀਆ ਸਾਈਜ਼ ਬਣਿਆ ਹੋਇਆ ਯਾਰ ਵੀਰੇ ਆਲੂ ਦਾ ਨਾ, ਬਹੁਤ ਵੱਡੇ ਵੱਡੇ ਆਲੂ ਆ, ਕੋਈ ਵੀ ਛੋਟਾ ਸਾਈਜ਼ ਨਹੀਂ ਹੈਗਾ ਆਲੂ ਦਾ। ਆ ਦੇਖ ਲਓ, ਆਲੂ ਨਾ ਥੋੜਾ ਆਪਾਂ ਡੂੰਘਾ ਪਾਇਆ ਕਰਕੇ ਵੀ ਆਪਾਂ ਬੇਲ ਵੱਢਣੀ ਆ ਉਹਦੇ ਨਾਲ ਮਸ਼ੀਨ ਨਾਲ, ਥੋੜਾ ਹੱਥ ਨਾਲ ਨਿਕਲਦਾ ਘੱਟ ਆ। ਤੇ ਦੇਖ ਲਓ ਵੀਰੇ, ਹੋਰ ਹੁਣ ਕੀ ਚਾਹੀਦਾ ਆਪਾਂ ਨੂੰ ਸਾਈਜ਼ ਦੇ ਵਿੱਚ ਹਨਾ, ਕਿ ਆਪਾਂ ਐਵੇਂ ਪਾ ਪਾ ਕੇ ਕਰੀ ਚੱਲੀਏ। ਤੇ ਕਈ ਵੀਰ ਵੀਰੇ ਪੁੱਛਦੇ ਹੁੰਦੇ ਆ ਵੀ ਆਹ ਵੀਰੇ ਦਾਗ ਜੇ ਜਿਹੜੇ ਛੋਟੇ ਛੋਟੇ ਕਾਲੇ ਜੇ ਪੈਂਦੇ ਹੁੰਦੇ ਆ ਨਾ ਬੇਲਾਂ ਤੇ, ਵੀਰੇ ਇਹ ਨਾ ਜਦੋਂ ਆਲੂ ਦੀ ਏਜ ਵੱਡੀ ਹੋ ਜਾਂਦੀ ਆ, ਜਦੋਂ ਗਰੋਥ ਕਰਦਾ ਵਾ, ਇਹ ਉਦੋਂ ਵੀ ਦਾਗ ਆ ਜਾਂਦੇ ਆ ਆਲੂ ਦੇ ਵੇਲ। ਇੱਕ ਤਾਂ ਬਲਾਈਟ ਦੇ ਵੀ ਹੁੰਦੇ ਆ, ਤੇ ਪਰ ਇਹ ਵਿੱਚ ਵਿੱਚ ਦਾਗ ਉਹ ਵੀ ਹੁੰਦੇ ਆ ਕਿ ਜਦੋਂ ਆਲੂ ਨਾ ਵੱਡਾ ਹੁੰਦਾ ਵਾ, ਬਲਕਿੰਗ ਕਰਦਾ ਵਾ, ਆਪਦੀ ਮੈਚੁਰਿਟੀ ਵੱਲ ਜਾਂਦਾ, ਇਹ ਉਦੋਂ ਵੀ ਦਾਗ ਆਉਂਦੇ ਆ ਵੀਰ ਜੀ, ਜਿਹੜੇ ਇਹ ਵਾਲੇ ਦਾਗ। ਇਹ ਕੋਈ ਐਡੀ ਵੱਡੀ ਸਮੱਸਿਆ ਦਾ ਹੱਲ ਹੈ ਨਹੀਂ ਗਾ, ਇਹ ਉਦੋਂ ਹੁੰਦੇ ਆ, ਉਦੋਂ ਇਹ ਪੋਟਾਸ਼ ਦੀ ਥੋੜੀ ਵਾਲੀ ਕਮੀ ਦਿਖਾਉਂਦਾ ਹੁੰਦਾ, ਇਹ ਉਹ ਚੀਜ਼ਾਂ ਹੁੰਦੀਆਂ ਵੀਰੇ।
ਆਹ ਦੇਖ ਲਓ, ਇੱਧਰ ਵੀ ਚੱਲਦੀਆਂ ਮੋਟਰ, ਪਾਣੀ ਚੱਲਦਾ ਵਾ ਸਾਰੇ ਪਾਸੇ। ਸਾਰੇ ਵੀਰ ਜ਼ਰੂਰ ਪਾਣੀ ਲਾਵੋ ਯਾਰ। ਹਾਂਜੀ ਹਾਂਜੀ ਵੀਰ ਜੀ, ਇਹ ਵਾਲੀ ਨਾ ਚੀਜ਼ ਸਭ ਤੋਂ ਬੈਸਟ ਆ ਕੋਰੇ ਦੇ ਲਈ, ਕਿ ਜਦੋਂ ਰਾਤ ਨੂੰ ਕੋਰਾ ਪੈਂਦਾ ਵਾ ਉਦੋਂ ਲਾਈਟ ਚੱਲਦੀ ਹੋਵੇ ਜਾਂ ਬੰਦਾ ਜਨਰੇਟਰ ਤੇ ਹੀ ਚਲਾ ਦੇਵੇ ਦੋ ਢਾਈ ਵਜੇ ਹਨਾ, ਵੀ ਜਿਹੜਾ ਟਾਈਮ ਕੋਰੇ ਦਾ ਵਾ ਦੋ ਕੁ ਵਜੇ ਦਾ, ਉਦੋਂ ਇਹ ਚੱਲਦੇ ਹੋਣ ਫੁਆਰੇ। ਬਾਹਲੀ ਵਧੀਆ ਚੀਜ਼ ਆ ਇਹ। ਇਹ ਤੇ ਮਿਹਨਤ ਵੀ ਘੱਟ ਆਉਂਦੀ ਆ, ਜਿਵੇਂ ਨਾ ਤਾਂ ਕੋਏ ਬਣਾਉਣੇ ਪੈਂਦੇ ਆ, ਨਾ ਖਾਲ ਬਣਾਉਣੇ ਪੈਂਦੇ ਆ, ਆਲੂ ਦੀ ਜਰਮੀਨੇਸ਼ਨ ਬਹੁਤ ਵਧੀਆ ਹੁੰਦੀ ਆ। ਇਹ ਚੀਜ਼ਾਂ ਦੇ ਵਿੱਚ ਬਹੁਤ ਬੈਨੀਫਿਟ ਆ ਇਹਦਾ, ਇਹਦੇ ਵਿੱਚ ਫੁਆਰਿਆਂ ਦੇ ਵਿੱਚ ਇਹ ਤਾਂ ਨਜ਼ਾਰਾ ਹੀ ਆ ਪੂਰਾ ਇਹਨਾਂ ਫੁਆਰਿਆਂ ਦਾ। ਤੇ ਸਾਡੇ ਪਿੰਡ ਆਪਣਾ ਪ੍ਰਿਤਪਾਲ ਵੀਰਾ ਵਾ, ਉਹਦੇ ਖੇਤਾਂ ਦੇ ਵਿੱਚ ਇਹ ਲੱਗੇ ਹੋਏ ਆ ਫੁਆਰੇ। ਇਹਦੇ ਵੀਰੇ ਦੇ ਹੈਗੇ ਆ ਤੀਹ ਪੈਂਤੀ ਚਾਲੀ ਕਿੱਲਿਆਂ ਦੇ ਵਿੱਚ ਫੁਆਰੇ ਲੱਗੇ। ਤੇ ਬਹੁਤ ਵਧੀਆ ਚੀਜ਼ ਆ, ਜਿਹੜੇ ਚਲੋ ਆਪਦੇ ਘਰ ਦੇ ਖੇਤ ਆਪਾਂ ਉਹਨਾਂ 'ਚ ਤਾਂ ਲਵਾ ਸਕਦੇ ਆ। ਜਿਹੜੇ ਵੀਰ ਲਵਾ ਸਕਦੇ ਆ ਜ਼ਰੂਰ ਲਵਾ ਲਓ ਜੇ ਲਵਾ ਸਕਦੇ ਆ, ਬਹੁਤ ਵਧੀਆ ਚੀਜ਼ ਹੈ, ਵਧੀਆ ਕੰਮ ਕਰਦੇ ਆ। ਵੀ ਇਕੱਲਾ ਬੰਦਾ ਹੀ ਕਿੰਨੇ ਖੱਤਿਆਂ 'ਚ ਵੀਰੇ ਦੇ ਤੇ ਇਕੱਲਾ ਬੰਦਾ ਹੀ ਹੁੰਦਾ, ਤੀਹ ਪੈਂਤੀ ਕਿੱਲਿਆਂ 'ਚ ਘੁੰਮੀ ਜਾਂਦਾ ਰਹਿੰਦਾ ਪਾਣੀ ਚਲਾਉਣ ਲਈ। ਹਾਂਜੀ ਵੀਰੇ, ਕਈ ਵੀਰ ਕਹਿੰਦੇ ਆ ਵੀ ਵੀਰੇ ਕਣਕ ਤੇ ਵੀ ਵੀਡੀਓ ਪਾਇਆ ਕਰੋ। ਆ ਵੀਰੇ ਇਹ ਕਣਕ ਆਪਣੀ ਪੂਰੇ ਪੱਚੀ ਦਿਨਾਂ ਤੇ ਆਪਾਂ ਇਹਨੂੰ ਪਾਣੀ ਲਾਇਆ ਸੀਗਾ, ਤੇ ਇੱਕ ਬੈਗ ਇਹਦੇ ਥੱਲੇ ਪਹਿਲਾਂ ਯੂਰੀਆ ਪਾਇਆ ਵੀਰੇ, ਠੀਕ ਨੀ, ਇੱਕ ਬੈਗ ਇਹਦੇ ਪਾਣੀ ਲੱਗਣ ਤੋਂ ਬਾਅਦ ਪਾਤਾ ਗਿੱਲੇ ਗਿੱਲੇ 'ਚ ਹਨਾ। ਤੇ ਦੇਖ ਲਓ ਵੀ ਨਾ ਤਾਂ ਪਾਣੀ ਖੜਿਆ ਵਾ, ਨਾ ਕਿਤੋਂ ਪਲੱਤਣ ਮਾਰਦੀ ਆ ਕਣਕ। ਤੇ ਤੁਸੀਂ ਦੇਖ ਲਓ ਰੰਗ ਕਿੰਨਾ ਸੋਹਣਾ, ਸਾਰੇ ਪੂਰੀ ਵਧੀਆ ਵਾ ਕਣਕ ਹਨਾ। ਤੇ ਇੱਥੇ ਪਾਣੀ ਚੱਲਦਾ ਵਾ, ਯਾਨੀ ਕਿ ਪੱਚੀ ਦਿਨ ਹੋਏ ਸੀਗੇ ਜਿੱਦਣ ਉੱਦਣ ਆਪਾਂ ਪਾਣੀ ਸ਼ੁਰੂ ਕਰਤਾ ਸੀ। ਇਹਦੀ ਬਿਜਾਈ ਵੀਰੇ ਪੰਦਰਾਂ ਨਵੰਬਰ ਦੀ ਬਿਜਾਈ ਸੀਗੀ, ਆਪਾਂ ਇਹਨੂੰ ਦਸ ਤਰੀਕ ਨੂੰ ਪਾਣੀ ਲਾਉਣਾ ਸ਼ੁਰੂ ਕਰਵਾਤਾ ਸੀ ਪੂਰਾ। ਤੇ ਦਸ ਨੂੰ ਪਾਣੀ ਸ਼ੁਰੂ ਕਰਿਆ ਤੇ ਪੂਰੀ ਵਧੀਆ ਬਣ ਗਈ ਵੀਰੇ ਕਣਕ। ਮੈਨੂੰ ਨਾ ਇਹ ਨਹੀਂ ਪਤਾ ਲੱਗਦਾ ਵੀ ਉਹ ਸੁੰਡੀ ਦਾ ਕੀ ਕਾਰਨ ਆ। ਆਹ ਮੈਂ ਹੁਣ ਇਹ ਵੀ ਦੇਖਿਆ ਵਾ, ਆਪਣੇ ਤਾਂ ਚਲੋ ਸੁੰਡੀ ਹੈ ਹੀ ਨਹੀਂ, ਸਾਡੇ ਤਾਂ ਆਉਂਦੀ ਨਹੀਂ ਸੁੰਡੀ, ਕਿਉਂਕਿ ਇਹ ਆਪਣੀ ਇੱਕ ਮਹੀਨਾ ਤਿੰਨ ਚਾਰ ਦਿਨ ਦੀ ਕਣਕ ਹੋ ਚੁੱਕੀ ਆ। ਤੇ ਨਾਲੇ ਆਪਾਂ ਤਾਂ ਸਾਰੀ ਪਰਾਲੀ ਵਿੱਚ ਹੀ ਵਾਹੀ ਹੋਈ ਆ, ਦੇਖ ਲਓ। ਤੇ ਪੂਰੀ ਵਧੀਆ ਐਨ ਫਸਟ ਕਲਾਸ ਕਣਕ ਖੜੀ ਆ ਸਾਰੀ। ਤੇ ਸਾਡੇ ਤਾਂ ਜਮਾ ਨਹੀਂ ਸੁੰਡੀ ਸਾਡੇ ਏਰੀਏ 'ਚ, ਪਤਾ ਨਹੀਂ ਵੀ ਕੀ ਗੱਲ ਆ। ਉਹ ਪਰਲੇ ਨਾਲ ਦਾ ਮੈਂ ਦੇਖ ਕੇ ਆਇਆ ਖੇਤ, ਉਹ ਕਿਸੇ ਦਾ ਵਾ ਸੁਪਰ ਸੀਡਰ ਨਾਲ ਬੀਜਿਆ, ਉਹ 'ਚ ਵੀ ਨਹੀਂ ਸੁੰਡੀ ਹੈਗੀ, ਪਰ ਉਹਨਾਂ ਨੇ ਅੱਗ ਲਾ ਕੇ ਬੀਜਿਆ ਹੋਇਆ ਤੇ ਉਹ ਵੀ ਅੱਗ ਲਾ ਕੇ ਬੀਜਿਆ, ਆਹ ਵੀ ਅੱਗ ਲਾ ਕੇ ਬੀਜਿਆ ਹੋਇਆ। ਤੇ ਕਰਚੇ ਖੜਿਆਂ ਨੂੰ ਅੱਗ ਲਾਈ ਹੋਈ ਆ ਜਾਣੀ ਕਿ, ਫਿਰ ਉਦੋਂ ਬਾਅਦ ਬੀਜਿਆ, ਇਹ 'ਚ ਵੀ ਨਹੀਂ ਸੁੰਡੀ ਹੈਗੀ। ਆਹ ਖੇਤ 'ਚ ਜਮਾਂ ਸੁੰਡੀ ਨਹੀਂ ਹੈਗੀ, ਪਰ ਬਿਜਾਈ ਦਾ ਵੀ ਬਹੁਤ ਫਰਕ ਆ। ਕਣਕ ਨਾ ਸੁਪਰ ਸੀਡਰ ਵਾਲੀ ਅੱਧ ਕੜਾ ਜੀ ਹਰੀ ਹੋਈ ਹੈ। ਤੇ ਆਹ ਆਪਣੀ ਕਣਕ ਦੇਖ ਲਓ ਤੁਸੀਂ ਵੀ ਕਿੰਨੀ ਸੋਹਣੀ ਆ, ਐ ਸਾਰੀ ਉਹ ਨਹਿਰ ਤੱਕ ਆਪਣੀ ਕਣਕ ਦੇਖ ਲਓ।
ਦੋ ਰਿਓ, ਜਿਵੇਂ ਇੱਕ ਪਾਣੀ ਦੇ ਮੂਹਰੇ ਲਾ ਦਿੰਨੇ ਆ ਰਿਓ, ਇੱਕ ਪਾਣੀ ਦੇ ਮਗਰ ਤੀਜੇ ਚੌਥੇ ਦਿਨ ਬਾਅਦ ਛੱਡ ਦਈਦਾ ਬਸ ਇੱਕ ਗੱਟੂ। ਦੋ ਗੱਟੂ ਪਾ ਤੇ ਹੁਣ ਇੱਕ ਗੱਟੂ ਜਦੋਂ ਅਗਲਾ ਪਾਣੀ ਜਿੱਦਣ ਸ਼ੁਰੂ ਕਰਾਂਗੇ ਉਦਣ ਲਾ ਦਾਂਗੇ, ਜਾਂ ਪਾਣੀ ਸ਼ੁਰੂ ਕਰਾਂਗੇ ਜਾਂ ਜੇ ਮੀਂਹ ਮੂੰਹ ਪੈ ਗਿਆ ਉਦਣ ਲਾ ਦੇਣਾ ਬਸ। ਤਿੰਨ ਗੱਟੂਆਂ 'ਚ ਇਹਨੇ ਪਾਰ ਚੱਲ ਜਾਣਾ। ਜੇ ਕੋਈ ਬਾਈ ਚਾਂਸ ਕਿਤੇ ਪਲੱਤਣ ਹੋਈ ਜਾਂ ਕੋਈ ਦਵਿਆ ਲੱਗਿਆ ਮਾੜੀ ਹੋਈ, ਫਿਰ ਉਹ 'ਚ ਇੱਕ ਅੱਧਾ ਗੱਟੂ ਹੋਰ ਪਾ ਦਾਂਗੇ, ਨਹੀਂ ਆਪਾਂ ਹੋਰ ਨਹੀਂ ਰਿਓ ਪਾਉਣਾ ਬਸ। ਇੰਨਾ ਖਰਚਾ ਵੀਰੇ ਆਪਣਾ ਕਣਕ ਤੇ ਬਸ। ਸਪਰੇਹਾਂ ਮੈਂ ਕੋਈ ਨਹੀਂ ਕਰਦਾ, ਨਾ ਤੇਲੇ ਵਾਲੀ ਕਦੀ ਕਰੀ ਆ, ਨਾ ਕੋਈ ਹੋਰ ਕਰੀ ਆ। ਮੈਂ ਇਹ ਕਿਸੇ ਵੀਰ ਨੂੰ ਐਂ ਨਹੀਂ ਕਹਿੰਦਾ ਵੀ ਉਹ ਵੀ ਨਾ ਕਰੇ, ਪਰ ਉਹ ਕਰੋ ਵੀਰੇ, ਪਰ ਮੈਂ ਨਹੀਂ ਕਰੀ। ਪਰ ਐਤਕੀ ਹੁਣ ਕੁਛ ਨਹੀਂ ਪਤਾ ਵੀ ਕਰਾਂਗੇ ਜਾਂ ਨਹੀਂ ਕਰਾਂਗੇ, ਪਰ ਹਜੇ ਕੋਈ ਵਿਚਾਰ ਨਹੀਂ ਮੇਰਾ। ਤੇ ਜੇ ਕਿਤੇ ਜੇ ਕੋਈ ਕਣਕ ਦਵੀ ਦੁਵੀ ਫਿਰ ਉਹ ਤੇ ਉਹ ਦੇਖਾਂਗੇ, ਪਰ ਹਜੇ ਤੱਕ ਕਿਉਂਕਿ ਪਲਾਊ ਵਾਲੇ ਖੇਤ ਆ, ਕਿਤੇ ਨਹੀਂ ਕੋਈ ਕਣਕ ਦਬਦੀ। ਪਲਾਊ ਵਾਲੇ ਖੇਤਾਂ 'ਚ ਨਹੀਂ ਬਿਲਕੁਲ ਵੀ ਫਰਕ ਪੈਂਦਾ। ਤੇ ਉੱਥੇ ਹੀਰਾ ਵਾ, ਉੱਥੇ ਵੀ ਪਾਣੀ ਤਾਂ ਹਜੇ ਸੁੱਕੀ ਜਾਂਦਾ। ਉੱਥੇ ਨਾ ਪਤਾ ਪੰਗਾ ਕੀ ਪੈ ਜਾਂਦਾ, ਉੱਥੇ ਮੀਂਹ ਪੈ ਜਾਂਦਾ। ਜਦੋਂ ਕਣਕ ਨੂੰ ਪਾਣੀ ਪੂਰਾ ਹੋ ਕੇ ਹਟਦਾ, ਉੱਥੇ ਮੀਂਹ ਪੈ ਜਾਂਦਾ। ਉੱਥੇ ਹੀ ਮੈਂ ਪਾਣੀ ਵੀਹ ਦਿਨਾਂ ਦੀ ਚਾਲੂ ਕਰਵਾਤਾ ਸੀ, ਕਿਉਂਕਿ ਉੱਥੇ ਦੋ ਤਿੰਨ ਖੱਤਿਆਂ 'ਚ ਗੁੱਲੀ ਡੰਡਾ ਹੋਇਆ ਹੋਣਾ ਵਾ, ਤੇ ਮੈਂ ਕਿਹਾ ਫਿਰ ਟਾਈਮ ਨਾਲ ਹੀ ਉਹ ਸੰਕੋਰ ਆਪਾਂ ਰਿਓ 'ਚ ਰਲਾ ਕੇ ਛਿੱਟਾ ਦੇ ਦਾਂਗੇ। ਉੱਥੇ ਹੁਣ ਮਗਰ ਨਹੀਂ ਰਿਓ, ਮੂਹਰੇ ਨਹੀਂ ਰਿਓ ਮਾਰਿਆ, ਤੇ ਉਹ ਤਾਂ ਜਾਣ ਕੇ ਨਹੀਂ ਮਾਰਿਆ ਵੀ ਜੇ ਮੂਹਰੇ ਰਿਓ ਮਾਰਤਾ ਤਾਂ ਗੁੱਲੀ ਡੰਡੇ ਨੂੰ ਹੀ ਲੱਗ ਜਾਣਾ। ਤੇ ਫਿਰ ਮਗਰ ਰਿਓ ਦਵਾਂਗੇ। ਮਗਰ ਹੁਣ ਦੋ ਗੱਟੂਆਂ 'ਚ ਇਕੱਠਾ ਹੀ ਰਿਓ ਛੱਡ ਦੇਣਾ ਉਹਨੂੰ। ਦੋ ਗੱਟੂ ਨਾ, ਦੋ ਡੇਢ ਗੱਟੂ ਰਲਾ ਕੇ ਪਹਿਲਾਂ ਸੱਟ ਦੇਣਾ। ਜਿੱਦਣ ਗੁੱਲੀ ਡੰਡਾ ਮੁੜਨ ਲੱਗ ਗਿਆ, ਫੇਰ ਇੱਕ ਗੱਟੂ ਸਿੱਟ ਆਵਾਂਗੇ। ਚਲੋ ਜੀ, ਉਹਨੇ ਨਾਲ ਉਹਨੇ ਪਾਰ ਉਹਨੇ ਪਾਰ ਲੱਗ ਜਾਣਾ, ਫੇਰ ਇੱਕ ਗੱਟੂ ਫੇਰ ਪਾ ਦਾਂਗੇ। ਤੇ ਕਣਕ ਨੂੰ ਨਾ ਵੀਰੇ ਪਹਿਲਾਂ ਹੀ ਭਾਰੀ ਕਰ ਦੋ, ਫੇਰ ਕਣਕ ਡਿੱਗਦੀ ਨਹੀਂ। ਜਾਣੀ ਕਿ ਰਿਓ ਪਹਿਲਾਂ ਹੀ ਭਾਰੇ, ਪਹਿਲਾਂ ਹੀ ਰਿਓ ਟਾਈਮ ਨਾਲ ਰਿਓ ਪਾ ਦੋ, ਫੇਰ ਕਣਕ ਕਦੇ ਨਹੀਂ ਡਿੱਗਦੀ। ਜਦੋਂ ਆਪਾਂ ਰਿਓ ਲੇਟ ਕਰ ਦਿੰਨੇ ਆ ਨਾ, ਲੈਰੀ ਬਾਅਦ ਚੋਂ ਕਰਦੇ ਆ ਕਣਕ, ਫੇਰ ਹੀ ਡਿੱਗਦੀ ਆ ਕਣਕ, ਨਹੀਂ ਕਣਕ ਡਿੱਗਦੀ ਨਹੀਂ ਹੈਗੀ। ਹਾਂ, ਇਹ ਗੱਲਾਂ ਦਾ ਧਿਆਨ ਰੱਖੋ। ਇਹ ਹੈਗਾ ਵੀਰੇ ਆਪਣਾ ਡਾਇਮੰਡ, ਜਿਹੜਾ ਨਵਾਂ ਵਾ ਬਿਲਕੁਲ ਹੀ, ਤੀਜੀ ਯਾਨੀ ਕਿ ਦੂਜੀ ਵਾਰ ਲੱਗਿਆ ਹੋਇਆ ਆਪਣਾ। ਦੇਖ ਲਓ ਕਿੰਨਾ ਸੋਹਣਾ ਸਾਈਜ਼ ਬਣ ਜਾਂਦਾ। ਬੀਜ ਵਧੀਆ ਹੋਵੇ ਯਾਰ ਵੀਰੇ, ਸਾਈਜ਼ ਸੂਜ ਤਾਂ ਭੱਜੇ ਜਾਂਦੇ ਆ। ਗਿਣਤੀ 'ਚ ਵੀ ਦਾਣੇ ਵਧੀਆ ਚੱਕੇ ਹੋਏ ਆ। ਬਸ ਇਹਦੀ ਬੇਲ ਨਾ ਬਾਹਲੀ ਲੇਟ ਨਹੀਂ ਕਰਨੀ, ਕਿਉਂਕਿ ਫਿਰ ਨਾ ਫਿਰ ਬਲਾਈਟ ਉਹ ਵਾਇਰਸ ਆਉਣ ਦੇ ਜ਼ਿਆਦਾ ਚਾਂਸ ਬਣ ਜਾਂਦੇ ਆ। ਦੇਖ ਲਓ ਵੀਰੇ ਸਾਈਜ਼ ਆਪਣਾ ਆਲੂ ਦਾ, ਇਹ ਡਾਇਮੰਡ ਦਾ ਨਵਾਂ ਬੀਜ ਆ ਬਿਲਕੁਲ ਹੀ।
ਇਹ ਇਹਦੀ ਬੇਲ ਆ ਵੀਰੇ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ। ਪਾਣੀ ਪੂਣੀ ਪੂਰੇ ਲੱਗੇ ਹੋਏ ਆ ਵੀਰੇ, ਠੀਕ ਨੀ? ਤੇ ਪਾਣੀ ਲਾ ਕੇ ਰੱਖੋ ਵੀਰ ਬਣੇ ਸਾਰੇ ਜਾਣੇ ਆਪਣੇ ਆਪਣੇ ਖੇਤਾਂ ਨੂੰ। ਪੂਰਾ ਬਲਕਿੰਗ ਚੱਲ ਰਹੀ ਆ ਆਲੂ ਦੀ, ਬੇਲ ਆਲੂ ਦੀ ਗਰੋਥ ਬਣ ਰਹੀ ਆ ਪੂਰੀ। ਤੇ ਜਿੱਥੇ ਵੀਰੇ ਪਾਣੀ ਦਾ ਯਾਨੀ ਕਿ ਜਿਵੇਂ ਹੁਣ ਆ ਪਹੀ ਆ ਨਾ, ਇੱਥੇ ਕੋਰੇ ਨੇ ਮਾਰ ਕਰਨੀ ਕਰਨੀ ਆ। ਪਹੀ ਦੇ ਨਾਲ ਨਾ ਕੋਰਾ ਮਾਰ ਕਰਦਾ ਹੀ ਹੁੰਦਾ। ਜਿੱਥੇ ਸੁੱਕੀ ਜਗ੍ਹਾ ਵਾ ਉੱਥੇ ਮਾਰ ਕਰੂਗਾ। ਕਣਕ ਦੇ ਨਾਲ ਜੇ ਕਣਕ ਨੂੰ ਨਹੀਂ ਪਾਣੀ ਲੱਗਿਆ, ਕਣਕ ਦੇ ਨਾਲ ਵਾਲੇ ਚ ਪਾਸੇ ਵੀ ਮਾਰ ਕਰਦਾ ਹੁੰਦਾ। ਜੇ ਕਣਕ ਨੂੰ ਪਾਣੀ ਲੱਗਿਆ ਫੇਰ ਨਹੀਂ ਕੋਈ ਵੀ ਮਾਰ ਕਰਦਾ, ਪਰ ਜੇ ਪਾਣੀ ਨਹੀਂ ਲੱਗਿਆ ਫੇਰ ਮਾਰ ਕਰਦਾ ਹੀ ਕਰਦਾ ਵਾ ਕਣਕ ਵਾਲੇ ਖੇਤਾਂ ਦੇ ਵਿੱਚ। ਤੇ ਬਸ ਆਪੋ ਆਪਣਾ ਵੀਰੇ ਇਹੀ ਗੱਲ ਦਾ ਧਿਆਨ ਰੱਖੋ, ਆਪਣੇ ਖੇਤਾਂ ਨੂੰ ਪਾਣੀ ਲਾ ਕੇ ਤੇ ਖੇਤ ਦੇ ਵਿੱਚ ਨਮੀ ਹੋਵੇ। ਪਾਣੀ ਜਦੋਂ ਲਾਉਂਦੇ ਆ ਥੋੜ੍ਹਾ ਜਿਹਾ ਭਰ ਕੇ ਲਾ ਦਿਓ ਵੀ ਥੋੜ੍ਹੇ ਦਿਨ ਨਮੀ ਵਧੀਆ ਬਣੀ ਰਹੇ, ਤੇ ਬਸ ਉਨੇ ਕੁ ਨਾਲ ਆਪਣਾ ਖੇਤ ਬਚੇ ਰਹਿਣਗੇ ਸਾਰੇ। ਆਹ ਦੇਖੋ ਵੀਰੇ, ਸਾਡੇ ਏਰੀਏ ਦੇ ਵਿੱਚ ਤਾਂ ਆਹ ਦੇਖ ਲਓ, ਕੋਈ ਇਹਨੂੰ ਅੱਗ ਨਹੀਂ ਲਾਈ ਹੋਈ। ਬਹੁਤ ਭਾਰਾ ਝੋਨਾ ਸੀਗਾ ਇੱਥੇ ਆਪਣੇ ਵੀਰੇ ਹੋਣੀ ਆ ਉਹਨਾਂ ਦਾ, ਤੇ ਆਪਾਂ ਤਾਂ ਚਲੋ ਇਹਦੇ ਵਿੱਚ ਇਹ ਦੇਖ ਲਓ ਉਵੇਂ ਹੀ ਸੁਪਰ ਸੀਡਰ ਨਾਲ ਕਣਕ ਬੀਜੀ ਹੋਈ ਆ, ਨਾਲੇ ਅੱਗ ਵੀ ਨਹੀਂ ਲਾਈ ਹੋਈ, ਕੋਈ ਸੁੰਡੀ ਨਹੀਂ ਹੈਗੀ। ਦੇਖ ਲਓ ਇਹਨੂੰ, ਕੋਈ ਨਹੀਂ ਇਹਨਾਂ ਨੇ ਸਪਰੇਅ ਸਪਰੂ ਕਰੀ ਇੱਥੇ। ਚਲੋ ਕਣਕ ਤਾਂ ਜ਼ਰੂਰ ਘੱਟ ਵੱਧ ਹਰੀ ਹੋਈ ਹੈ ਕਿਉਂਕਿ ਪਰਾਲੀ ਬਾਹਲੀ ਜ਼ਿਆਦਾ ਸੀਗੀ, ਤੇ ਪਰ ਸੁੰਡੀ ਨਹੀਂ ਕਿਤੇ ਵੀ ਹੈਗੀ ਵੀ ਕੋਈ ਸੁੰਡ ਦਾ ਹੋਵੇ, ਕੋਈ ਕੁਛ ਵੀ ਹੋਵੇ। ਦੇਖ ਲਓ, ਬਿਲਕੁਲ ਨਹੀਂ ਕੋਈ ਸੁੰਡੀ। ਇਹਨਾਂ ਨੇ ਅੱਗ ਨਹੀਂ ਲਾਈ, ਇਹ ਅੱਗ ਤੋਂ ਬਿਨਾਂ ਹੀ ਬੀਜੀ ਹੋਈ ਹੈ ਸਾਰੀ ਆ ਕਣਕ, ਵੀ ਉਵੇਂ ਹੀ ਸੁਪਰ ਸੀਡਰ ਨਾਲ ਬੀਜਤੀ। ਪਰ ਪਤਾ ਨਹੀਂ ਏਰੀਏ ਦਾ ਫਰਕ ਆ ਵੀ ਜਾਂ ਕੀ ਫਰਕ ਆ ਵੀ ਜਿਹੜੇ ਏਰੀਏ ਦੇ ਵਿੱਚ ਉਹ ਸੁੰਡੀ ਆਉਂਦੀ ਆ, ਸਮਝ ਨਹੀਂ ਹੈਗੀ ਇਹ ਕੁਛ। ਮੈਨੂੰ ਵੀ ਕਈ ਵੀਰ ਪੁੱਛਦੇ ਵੀਰੇ ਤੁਹਾਡੇ ਤਾਂ ਨਹੀਂ ਸੁੰਡੀ ਪਈ? ਮੈਂ ਕਿਹਾ ਨਹੀਂ ਵੀਰੇ, ਸਾਡੇ ਨਹੀਂ ਸੁੰਡੀ। ਹਾਂਜੀ, ਅੱਜ ਚੱਲਦੀ ਆ ਆਪਣੇ ਇੱਥੇ ਹਿਮਾਲਣੀ ਆਲੂ ਦੀ ਰੌਗਿੰਗ। ਉਹ ਉਹਦੇ ਬੰਦੇ ਲੱਗੇ ਹੋਏ, ਉਹਦੇ ਫਿਰਦੇ। ਇਹ ਹੈਗਾ ਆਪਣਾ ਹਿਮਾਲਣੀ ਆਲੂ, ਟੋਏ ਦੇ ਵਿੱਚ ਲੱਗਿਆ ਹੋਇਆ ਪੂਰੇ ਡਾਕਰ ਖੱਤੇ ਦੇ ਵਿੱਚ। ਦੇਖ ਲਓ ਬਾਈ, ਪੂਰਾ ਸੋਹਣਾ ਖੜਾ ਨਾ। ਤੇ ਉੱਪਰ ਆਪਣਾ ਐਲ ਆਰ ਪੂਰਾ ਬਲਕਿੰਗ ਸਟੇਜ ਤੇ ਚੱਲ ਰਿਹਾ, ਐਨ ਪੱਤੇ ਧੁੱਪ ਲੱਗਣ ਤੇ ਐਨ ਹੁੰਦੇ ਆ ਇਕੱਠੇ ਰਾਤ ਦਿਨੇ। ਪਾਣੀ ਪੂਣੀ ਲੱਗਿਆ ਹੋਇਆ, ਥੱਲੇ ਵੀ ਪੂਰੇ ਖੇਤ ਗਿੱਲੇ ਆ ਵਧੀਆ ਸਾਰੇ।